ਇੱਕ, ਦੋ, ਤੇ ਤਿੰਨ ਜੀ, ਚਾਰ, ਆਹ ਪੰਜ ਤੇ ਛੇ।
ਹੋਰ ਵੀ ਹੋਣੇ ਜੇਬ 'ਚ?
ਹੋਰ ਨਸ਼ਾ ਵੀ ਦੇਖ ਲਾ। ਇਹ ਵੀ ਨਾਲ ਲੈ ਲੈ ਫੋਟੋ।
ਨਮਸਕਾਰ, ਤੁਸੀਂ ਦੇਖ ਰਹੇ ਹੋ PUNJAB JK NEWS, ਮੈਂ ਤੁਹਾਡੇ ਨਾਲ ਜਤਿੰਦਰ ਕੁਮਾਰ। ਦੱਸ ਦਈਏ ਕਿ ਪੰਜਾਬ ਸਰਕਾਰ ਵੱਲੋਂ ਜਿਹੜੀ ਮੁਹਿੰਮ ਛੇੜੀ ਹੋਈ ਹੈ ਯੁੱਧ ਨਸ਼ਿਆਂ ਵਿਰੁੱਧ, ਜੇ ਗੱਲ ਕਰੀਏ ਤਾਂ ਵੱਡੀ ਵੱਡੀਆਂ ਕਾਰਵਾਈਆਂ ਵੀ ਜਿਹੜੀਆਂ ਦੇਖਣ ਨੂੰ ਮਿਲੀਆਂ ਹੈਗੀਆਂ, ਭਾਵੇਂ ਕਿਸੇ ਦਾ ਘਰ ਢਾਹ ਨੂੰ ਲੈ ਕੇ, ਚਾਹੇ ਨਸ਼ੇੜੀਆਂ ਨੂੰ ਫੜਨ ਦੀ, ਚਾਹੇ ਵੇਚਣ ਵਾਲੇ ਹੋਣ, ਚਾਹੇ ਕਰਨ ਵਾਲੇ ਹੋਣ, ਲਗਾਤਾਰ ਉਹਨਾਂ ਵੱਲੋਂ ਵੱਡੀਆਂ ਕਾਰਵਾਈਆਂ ਜਿਹੜੀਆਂ ਪੁਲਿਸ ਪ੍ਰਸ਼ਾਸਨ ਵੱਲੋਂ ਦੇਖਣ ਨੂੰ ਮਿਲੀਆਂ ਹੈਗੀਆਂ। ਪਰ ਅੱਜ ਦਾ ਮਾਮਲਾ ਤੁਹਾਨੂੰ ਦਿਖਾ ਦਈਏ ਕਿ ਇਹ ਸੁੰਦਰ ਚੱਕ ਬਣੀ ਲੋਧੀ ਜਿਹੜੀ ਹੈ, ਉੱਥੇ ਇੱਕ ਦੁਕਾਨ ਤੇ ਜਿਹੜਾ ਆ ਕਿਸੇ ਸ਼ਖਸ ਵੱਲੋਂ ਜਿਹੜੇ ਦੋ ਨੌਜਵਾਨ ਫੜੇ ਹੈਗੇ। ਤੁਸੀਂ ਤਸਵੀਰਾਂ ਪਹਿਲਾਂ ਦੇਖ ਸਕਦੇ ਹੋ ਵੀ ਇਹ ਦੋ ਨੌਜਵਾਨ ਹੈਗੇ ਨੇ ਜਿਨ੍ਹਾਂ ਨੂੰ ਆਪਣੇ ਰੰਗੇ ਹੱਥੀਂ ਫੜਿਆ ਹੈਗਾ ਤੇ ਇਹਨਾਂ ਕੋਲੋਂ ਜਿਹੜਾ ਕਾਫੀ ਮਾਤਰਾ ਦੇ ਵਿੱਚ ਨਸ਼ੇ ਦੇ ਜਿਹੜੇ ਕੈਪਸੂਲ ਸਨ, ਉਹ ਵੀ ਦਿਖਾਏ ਜਾ ਰਹੇ ਹਨ ਕਿ ਕਿਸ ਤਰ੍ਹਾਂ ਜਿਹੜਾ ਇਹ ਨਸ਼ਾ ਜਿਹੜਾ ਲਿਆ ਕੇ ਜਿਹੜੇ ਵੇਚਦੇ ਹਨ ਤੇ ਕਿਸ ਤਰ੍ਹਾਂ ਜਿਹੜਾ ਦੂਸਰੇ ਨੂੰ ਵੀ ਨਸ਼ੇ ਦੇ ਵਿੱਚ, ਨਸ਼ੇ ਦਾ ਆਦੀ ਬਣਾਉਂਦੇ ਸਨ। ਉੱਥੇ ਹੀ ਗੱਲਬਾਤ ਕਰਾਂਗੇ ਜਿਨ੍ਹਾਂ ਲੋਕਾਂ ਨੇ ਮੌਕੇ ਤੇ ਫੜ ਕੇ ਜਿਹੜੀ ਹੈ ਪੂਰੀ ਵਾਰਦਾਤ ਨੂੰ ਦੇਖਿਆ ਹੈਗਾ, ਆਪਣੇ ਹੱਥੀਂ ਫੜ ਕੇ ਜਿਹੜੀ ਗੱਲਬਾਤ ਕੀਤੀ ਹੈਗੀ, ਉਹ ਆਪਣੇ ਚੈਨਲ ਤੇ ਸੁਣਾ ਰਿਹਾ। ਤਦ ਤੱਕ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ PUNJAB JK NEWS।
ਨਸ਼ੇ ਕਰਨ ਦੀ ਸਿੱਖਿਆ ਦੇ ਰਹੇ ਹੋ, ਹੈਂ? ਚੋਰੀਆਂ ਕਰਦਾ? ਤੁਸੀਂ ਕਿੱਦਾਂ ਕਹਿੰਦੇ ਨਹੀਂ ਕਰਦਾ? ਭਾਈ, ਹਜ਼ਾਰਾਂ ਬੰਦੇ ਵਿੱਚ ਫੜੇ, ਤੁਸੀਂ ਕਹਿੰਦੇ ਨਹੀਂ ਕਰਦਾ। ਇਹ ਮੁੰਡਾ ਵੇਖਿਆ ਗਿਆ ਨਾ? ਫਿਰ ਹੁਣ ਕਿੱਥੋਂ ਆਇਆ ਮੇਰੇ ਨਾਲ?
ਹੋ ਗਈ ਹੈ, ਦੋ ਮੁੰਡੇ ਫੜੇ ਨੇ ਤੁਸੀਂ?
ਸਰ, ਸ਼ਾਰਟ 'ਚ ਗੱਲ ਕਰਾਂਗੇ। ਮੇਰੇ ਨਾਲ ਭਣੇਵੇਂ ਇਹਨਾਂ ਨੂੰ ਕੈਪਚਰ ਕੀਤਾ ਦਾ ਸੀ। ਉਹ ਕੀੜੀਆਂ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਪੜ੍ਹਦਾ, ਪਲੱਸ 2 ਦੇ ਵਿੱਚ। ਇਹ ਜਿਹੜੇ ਬੱਚੇ ਆ, ਇਹ ਯਾਨੀ ਕਿ ਸਮਗਲਰ ਨੇ ਔਰ ਨਸ਼ਾ ਵੇਚਦੇ ਨੇ। ਇਹਨੇ ਉਸ ਮੁੰਡੇ ਨੂੰ ਮਜਬੂਰ ਕਰਕੇ ਆਹ ਫੋਨ ਚੋਰੀ ਕਰਵਾਇਆ ਮੇਰੇ ਘਰ ਤੋਂ। ਇਹ ਫੋਨ ਦੀ ਤਲਾਸ਼ ਦੇ ਵਿੱਚ ਆਪਾਂ ਬਹੁਤ ਦੌੜ ਕੀਤੀ ਸਵੇਰ ਤੋਂ, ਔਰ ਮੇਰਾ ਖਿਆਲ ਹੈ ਇਸ ਵੇਲੇ ਟਾਈਮ ਵੀ
ਇੱਧਰ ਦੇਖੋ ਓਏ, ਇੱਧਰ ਦੇਖ ਲਓ ਚੁੱਪ ਕਰਕੇ।
ਇਹ ਉਸ ਵੇਲੇ ਦੇ ਅਸੀਂ ਦੌੜੋ ਭੱਜੀ ਲੱਗਿਆ। ਇਹ ਤਿੰਨ ਚਾਰ ਮੁੰਡੇ ਨੇ, ਇੱਕ ਤੇ ਆਪਣੇ ਕੀ ਨਾਂ ਉੱਥੋਂ ਯਾਰ ਮੁੰਡਾ ਜਸਮਾ, ਮਾਲਪੁਰ ਜਸਮਾ ਤੋਂ ਪਹਿਲਾਂ ਉਹਨੂੰ ਟਰੇਸ ਕੀਤਾ, ਉਸ ਤੋਂ ਬਾਅਦ ਇਹ ਮੁੰਡਿਆਂ ਨੂੰ ਟਰੇਸ ਕੀਤਾ। ਇਹ ਬੜਾ ਸਾਨੂੰ ਚਕਮਾ ਦੇਣ ਦੇ ਬਾਵਜੂਦ ਇਹ ਕੋਈ 1 ਘੰਟੇ ਬਾਅਦ ਅਸੀਂ ਸੁੰਦਰ ਚੱਕ ਅੱਡੇ ਵਿੱਚ ਵੇਟ ਕੀਤਾ ਔਰ ਇਹ ਮੁੰਡਾ ਜਿਹਨੇ ਫੋਨ ਕਵਰ ਕੀਤਾ, ਇਹ ਮੁੰਡੇ ਲੈ ਕੇ ਵੀ ਆਏ ਨਾਲ, ਜਿਹੜੇ ਮੁੰਡੇ ਨਾਲ ਇਹ ਨਸ਼ਾ ਤਸਕਰ ਨੇ। ਇਹ ਦੋਨੋਂ J&K ਦੇ ਆ, ਜਿਹੜਾ ਪੰਜਾਬ ਦੇ ਨਾਲ ਬਾਰਡਰ ਲੱਗਦਾ ਹੈ। ਇਹ ਦੋਨੇ ਮੁੰਡੇ ਉੱਧਰ ਜਿਹੜਾ ਨਸ਼ਾ ਪੰਜਾਬ ਦੇ ਵਿੱਚ ਸਪਲਾਈ ਕਰਦੇ ਨੇ J&K ਤੋਂ। ਇਹ ਬਹੁਤ ਵੱਡੇ ਪੈਮਾਨੇ ਤੇ ਕਰਦੇ ਆ, ਕਿਉਂਕਿ ਪੰਜਾਬ ਦਾ ਬਾਰਡਰ ਬਿਲਕੁਲ ਲੂਜ਼ ਹੈ। J&K ਦੇ ਬਾਰਡਰ ਦੀ ਸਖਤੀ ਹੈ, ਲੇਕਿਨ ਪੰਜਾਬ ਦਾ ਬਾਰਡਰ ਬਹੁਤ ਲੂਜ਼ ਹੈ।
ਕਿਹੜੀ ਜਗ੍ਹਾ ਤੇ ਫੜੇ ਨੇ ਹਲੇ?
ਇਸ ਵੇਲੇ ਸੁੰਦਰ ਚੱਕ ਅੱਡਾ ਬਾਣੀ ਲੋਧੀ, ਹਲਕਾ ਭੋਏ ਦੇ ਵਿੱਚ।
ਇਹਨਾਂ ਦਾ ਕੋਈ ਸਮਾਨ ਵੀ ਬਰਾਮਦ ਹੋਇਆ?
ਸਮਾਨ ਬਿਲਕੁਲ ਪਰਾਗਾ ਹੋਇਆ ਜੀ। ਛੇ ਸੱਤ ਜਿਹੜੇ ਇਹਦੇ ਕੋਲ, ਸੱਤ ਅੱਠ ਜਿਹੜੇ ਪੈਕੇਜ ਫੜੇ ਗਏ ਨੇ, ਤੇ ਇਹ ਬਹੁਤ ਵੱਡੇ ਪੈਮਾਨੇ ਦੇ ਉੱਪਰ ਨਸ਼ਾ ਤਸਕਰ ਨੇ ਜੀ। ਔਰ ਸਾਡੇ ਇੱਧਰ ਹਲਕੇ ਦੇ ਵਿੱਚ ਬਹੁਤ ਵੱਡੀ ਜਿਹੜੀ ਚੋਰੀ ਹੋ ਰਹੀ ਹੈ, ਕਿਸੇ ਦਾ ਇੰਜਨ ਖੋਲ੍ਹ ਰਿਹਾ, ਕਿਸੇ ਦਾ ਮੋਟਰ ਖੋਲ੍ਹ ਰਿਹਾ, ਕਿਸੇ ਦਾ ਗੇਟ ਖੋਲ੍ਹ ਰਿਹਾ। ਮੈਂ ਕਈ ਵਾਰ ਇਹਦਾ ਮਸਲੇ ਵਿੱਚ ਦੱਸਿਆ ਵੀ ਹੈ
ਹੋਰ ਵੀ ਕੋਈ ਸਮਾਨ ਬਰਾਮਦ ਹੋਇਆ, ਜਿੱਦਾਂ ਕੋਈ ਕੈਸ਼ ਹੁੰਦਾ ਕਿਸੇ ਦਾ ਖੋਤਾ ਜਾਂ ਮੋਬਾਈਲ ਜਾਂ ਕਿਸ ਤਰ੍ਹਾਂ ਕੁਝ?
ਸਰ, ਮੇਰਾ ਖੁਦ ਦਾ ਮੋਬਾਈਲ ਲੈ ਕੇ ਨਿਕਲ ਗਏ ਨਾ, ਮੇਰੇ ਭਣੇਵੇਂ ਨੂੰ ਕੈਪਚਰ ਕੀਤਾ ਜਿਹੜਾ।
ਗਿਆ ਮੋਬਾਈਲ?
ਮੋਬਾਈਲ ਫੜ ਲਿਆ ਸਰ।
ਸਰਕਾਰ ਕਹਿ ਰਹੀ ਹੈ, ਪੰਜਾਬ ਸਰਕਾਰ, ਕਿ ਆਪਾਂ ਨਸ਼ਾ ਜਿਹੜਾ ਪੰਜਾਬ ਦੇ ਵਿੱਚੋਂ ਖਤਮ ਕਰ
ਬਿਲਕੁਲ ਝੂਠਾ ਵਾਅਦਾ ਜੀ। ਜਦੋਂ ਜਿਹੜੇ ਮੇਨ ਹੈੱਡ ਆ ਉਹਨਾਂ ਨੂੰ ਕਮਿਸ਼ਨ ਜਾਂਦੀ ਹੋਏ ਤੇ ਉਹ ਲੋਕ ਜਿਹੜੇ ਛੋਟੇ ਲੋਕ ਇਹ ਬਿਲਕੁਲ ਗਰੀਬ ਪਰਿਵਾਰਾਂ ਤੋਂ ਆ, ਇਹਨਾਂ ਕੋਲ ਕੰਮਕਾਜ ਕੋਈ ਨਹੀਂ ਆ। ਜਦੋਂ ਕੰਮਕਾਜ ਕੋਈ ਨਹੀਂ ਹੈ ਤੇ ਇਹ ਕੰਮ ਯਾਨੀ ਕਿ ਕਿੱਥੋਂ ਆਪਣੀ ਰੋਟੀ ਪੂਰੀ ਕਰਨਗੇ? ਬੱਚਿਆਂ ਨੂੰ ਕਮ ਸੇ ਕਮ ਕੰਮ ਤਾਂ ਹੋਏ। ਸਰਕਾਰਾਂ ਬੜੇ ਬੜੇ ਪੈਮਾਨੇ ਦੀ ਗੱਲਾਂ ਕਰਨ ਡੀਆਂ, ਅਸੀਂ ਇਹ ਕਰ ਦਿੱਤਾ, ਇੰਨੀ ਨੌਕਰੀ ਦੇ ਦਿੱਤੀ ਆ। ਇਹ ਜਿਹੜੇ ਬੱਚੇ ਗਰੀਬ ਪਰਿਵਾਰਾਂ ਬੱਚੇ ਕਿੱਥੇ ਜਾਣਗੇ?
ਕੀ ਮੰਗ ਹੈਗੀ?
ਮੰਗ ਜੀ, ਬਹੁਤ ਵੱਡਾ ਧੱਕਾ ਜੀ ਆਮ ਲੋਕਾਂ ਨਾਲ। ਆਮ ਲੋਕਾਂ ਦੀ ਸਰਕਾਰ ਸੀ ਔਰ ਆਮ ਲੋਕਾਂ ਨੂੰ ਬਹੁਤ ਵੱਡਾ ਧੱਕਾ ਹੋ ਰਿਹਾ ਲੋਕਾਂ ਦੇ ਨਾਲ। ਦਿਨ ਦਿਹਾੜੇ 10 ਵਜੇ ਜਿਹੜਾ ਫੋਨ ਚੋਰੀ ਕਰਵਾਇਆ ਗਿਆ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਸਰ, ਕੀ ਪ੍ਰਸ਼ਾਸਨ ਕੋਲੋਂ ਮੰਗ ਕਰਨੀ ਆ? ਮੈਨੂੰ ਤੇ ਕੋਈ ਇਹਦਾ ਯਾਨੀ ਕਿ ਨਿਪਟਾਰਾ ਨਹੀਂ ਲੱਭਦਾ, ਕਿਉਂਕਿ ਅਸੀਂ ਫੜਕਾ ਦੇਣੇ ਆ, ਇਹਨਾਂ ਘੰਟੇ ਬਾਅਦ ਬਾਹਰ ਆ ਜਾਣਾ। ਕਈ ਇਹਨਾਂ ਪਿੱਛੇ ਲੱਗੇ ਹੋਣੇ, ਜਿਹਨੇ ਵੇਚਣਾ ਮਾਲ, ਉਹਨੇ ਛਡਾਉਣ ਦੀ ਤਿਆਰੀ ਕਰ ਦਿੱਤੀ ਹੋਣੀ ਆ ਵੀ ਅਸੀਂ ਹੁਣੇ ਛਡਾ ਲੈਣੇ ਆ। ਬਹੁਤ ਵੱਡਾ ਜੀ ਲੋਕਾਂ ਦੇ ਨਾਲ ਧੋਖਾਧੜੀ ਹੋ ਰਹੀ ਹੈ ਜੀ ਇਹ ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ।